ਬੰਦ ਕਰੋ। ਆ ਦੋ ਮੰਗਾਂ। ਹਾਂ, ਕੋਈ ਮੇਰਾ ਮੁੰਡਾ ਨਹੀਂ ਖਾਂਦਾ, ਕੋਈ ਮੇਰਾ ਜਮਾਈ ਨਹੀਂ ਖਾਂਦਾ। ਆ ਨਗਰ ਚ ਆ ਸਾਡੇ।
ਕਿੱਡੀ ਤਗੜੀ ਸੋਚ ਹੈ ਬਜ਼ੁਰਗਾਂ ਦੀ।
ਮੈਂ ਦੋ ਆਉਣਾ ਆਉਣਾ ਪੁੱਤ, ਆਉਣਾ ਪੁੱਤ ਮਾਰ ਕੇ ਥੋੜੇ ਜਿਹੇ ਦਿਨ ਹੋ ਗਏ।
ਇਹਦਾ ਪੁੱਤ ਮਰ
ਮਾਮਾ ਦੇ ਪੁੱਤ ਮਰ ਗਏ।
ਤਿੰਨ ਘਰਾਂ ਦਾ ਗੋਹਾ ਸੁੱਟ ਕੇ ਮਾਤਾ ਨਿਰਭਾ ਕਰਦੇ, ਦੋਨੇ ਨਸ਼ਾ ਖਾਂਦੇ ਨੇ। ਇਹ ਗੱਲ ਬੇਬੇ ਮੈਂ ਤੁਹਾਨੂੰ ਸਾਰੀ ਗੱਲ ਸ਼ੁਰੂ ਤੋਂ ਦੱਸ।
ਕੋਈ ਕਣਕ ਨਹੀਂ ਲੈਣੀ, ਕੋਈ ਆਟਾ ਨਹੀਂ ਲੈਣਾ, ਕੁਝ ਨਹੀਂ ਲੈਣਾ।
ਨਹੀਂ ਕੋਈ ਨਾ ਬੇਬੇ ਕਰਨ ਦੇ, ਕੋਈ ਗੱਲ ਸੁਣਨ ਵਾਲਾ ਵੀ ਨਹੀਂ ਹੈਗਾ, ਇਹਦੀ ਮਾਂ ਦੀ। ਸੁਣਨ ਵਾਲਾ ਵੀ ਨਹੀਂ।
ਮੈਂ ਸੌਖੀ ਬਥੇਰੀ ਆ, ਸਾਡਾ ਕੋਈ ਨਸ਼ਾ ਨਹੀਂ ਕਰਦਾ। ਮੈਨੂੰ ਲੋਕਾਂ ਦਾ ਦੁੱਖ ਹੈ।
ਭਾਈ ਆਹ ਬੁੜੀ ਸਾਰਿਆਂ ਨੂੰ ਔਖੀ ਹੈ, ਆਹ ਬੁੜੀ ਸਾਰਿਆਂ ਨੂੰ, ਸਾਰੇ ਤਿੰਨ ਔਖੀ।
ਸਾਰਿਆਂ ਨੂੰ ਔਖੀ ਹੈ ਇਹ।
ਵੀਹ ਘਰਾਂ ਜੱਟਾਂ ਦਾ ਮੇਰੇ ਵਰਗੀ ਦਾ ਗੋਹਾ।
ਬੇਬੇ ਬੇਬੇ ਗੱਲ ਹੁਣ ਉਸ ਆਪਾਂ ਮੇਰੀ ਗੱਲ ਹੁਣ ਇੱਕ ਮਿੰਟ ਗੱਲ ਮੇਰੀ ਸੁਣ ਲੈ। ਮੈਂ ਪਹਿਲਾਂ ਵੀ ਗੱਲ ਬੋਲ ਕੇ ਹਟਿਆ। ਇਹ ਨਸ਼ਾ ਬੰਦ ਪਤਾ ਕਿਉਂ ਨਹੀਂ ਕਰਦੇ ਬੇਬੇ? ਨਸ਼ਾ ਬੰਦ ਇਸ ਕਰਕੇ ਨਹੀਂ ਕਰਦੇ ਕਿਉਂਕਿ ਕਮਾਈ ਬਹੁਤ ਹੁੰਦੀ ਹੈ। ਹੁਣ ਇੱਕ ਇੱਕ ਕਮਾਈ ਇਸ ਕਰਕੇ ਆ, ਕਿਉਂਕਿ ਹੁਣ ਇੱਕ ਹੁਣ ਐਮਐਲਏ ਆ ਇੱਥੇ ਸੱਤਰ ਪਿੰਡ ਨੇ ਤੁਹਾਡੇ, ਡਾਂਗ ਜਾ ਕੇ ਇੱਕ ਐਮਐਲਏ ਖੜ ਜੇ। ਲੱਖੇ ਨੇ ਹੀ ਗੱਲ ਕਰੀ ਸੀਗੀ ਵੀ ਇੱਕ ਵਾਰੀ ਮਾੜਾ ਮੈਨੂੰ ਮੌੜ ਤੋਂ ਜਿਤਾ ਦਿਓ, ਮੈਂ ਨਸ਼ਾ ਬੰਦ ਕਰ ਦੂੰ। ਪਹਿਲਾਂ ਨਸ਼ੇ ਵਾਲੇ ਵਾਅਦਾ ਕਰਾਈ ਲੱਖੇ ਨੇ, ਅਸੀਂ ਇਹੀ ਵਾਅਦਾ ਕਰਿਆ ਸੀ।
ਮੇਰੇ ਵਰਗੀ
ਸਾਨੂੰ ਲੋਕਾਂ ਨੇ ਹਰਾਤਾ ਆ ਤੁਰਿਆ ਫਿਰਦਾ। ਬੇਬੇ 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 ਬੇਬੇ
ਦਿੰਦੇ ਨੇ ਚਿੱਟਾ ਕਿਲੋ ਚੱਕੀ ਫਿਰਨ, ਉਹ ਨਹੀਂ ਕੋਈ ਕੁਝ।
ਹੁਣ ਮੇਰੇ ਤੇ ਇਹਨਾਂ ਨੇ ਦ- ਮੇਰੇ ਤੇ ਇਹਨਾਂ ਨੇ ਦਸ ਪਰਚੇ ਪਾਏ ਮੇਰੇ। ਤੁਸੀਂ ਸੁਣਨ ਵਾਲੀ ਗੱਲ ਆ।
ਸਾਡੇ ਪਿੰਡ ਤੋਂ ਭਾਈ ਵਧਾਤੀਆਂ ਸੀ ਰੱਖੀ ਦੀਆਂ, ਥੋੜੀਆਂ ਜਿਹੀਆਂ ਘਟੀਆਂ।
ਧੰਨਵਾਦ ਬਾਪੂ। ਹੁਣ ਸੁਣੀ ਸੁਣੀ ਹੁਣ ਹੁਣ ਮੇਰੇ ਤੁਹਾਨੂੰ ਗੱਲ ਆ, ਚਲੋ ਗੱਲਾਂ ਛੱਡੋ। ਹੁਣ ਮੇਰੇ ਤੇ ਤੁਹਾਨੂੰ ਗੱਲ ਆਉਂਦਾ ਵੀ ਜਿਹੜਾ ਚਿੱਟਾ ਵੇਚਦੇ ਨੇਗੇ, ਜਿਹੜਾ ਨੌਜਵਾਨਾਂ ਦਾ ਪੈਸਾ ਠੱਗੀ ਜਾਂਦੇ ਨੇ, ਚਿੱਟਾ ਵੇਚਦੇ ਨੇ ਜਾਂ ਨੌਜਵਾਨਾਂ ਠੱਗ ਏਜੰਟ ਪੈਸਾ ਲੈ ਕੇ ਜਾਂਦੇ ਨੇ, ਉਹਨਾਂ ਦੇ ਉੱਪਰ ਕੋਈ ਪਰਚਾ ਨਹੀਂ ਇਹ ਪਾ ਰਹੇ। ਮੇਰੇ ਦੇ ਉੱਪਰ ਮੇਰੇ ਭੈਣਾਂ ਤੇ ਮੇਰੇ ਭੈਣਾਂ ਦੇ ਦਸ ਸੱਤ ਪਰਚੇ ਪਾਤੇ
ਤੂੰ ਮੇਰੀ ਸੁਣ, ਜਿਹੜਾ ਪੁੱਤ ਵੇਚਦੇ ਆ, ਉਹ ਕਿਹੜਾ ਕਾਮਯਾਬ ਹੈ? ਉਹ ਵੀ ਭੁੱਖੇ ਮਰਦੇ ਆ, ਤੇ ਜਿਹੜੇ ਨੂੰ ਦਿੰਦੇ ਆ ਉਹ ਵੀ ਮਰਦੇ ਆ।
ਹਾਂ। ਤੁਸੀਂ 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 ਇੱਕ ਚੀਜ਼ ਨੂੰ ਸਮਝੋ ਹਨਾ ਵੀ ਜਿਹੜੇ ਇਹ ਇਹ ਜਿਹੜੇ ਜਿਹੜੇ ਇੱਕ ਮਿੰਟ, ਜਿਹੜਾ ਜਿਹੜੇ ਦਿੱਲੀ ਤੋਂ ਨਸ਼ਾ ਲੈ ਕੇ ਆਉਂਦੇ ਨੇ, ਜਿਹੜੇ ਜਿਨ੍ਹਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕਰ ਰਹੇ, ਉਹਨਾਂ ਦੇ ਉੱਪਰ ਕੋਈ ਪਰਚਾ ਨਹੀਂ ਪਾ ਰਹੇ। ਉਹ ਮੇਰੀਆਂ ਭੈਣਾਂ ਦਾ ਕੋਈ ਕਸੂਰ ਨਹੀਂ ਬੇਬੇ। ਤਿੰਨ ਸੌ ਸੱਤ ਦਾ ਇਰਾਦਾ ਕਤਲ ਦਾ ਪਰਚਾ ਪਤਾ ਮੇਰੀਆਂ ਭੈਣਾਂ ਦੇ ਉੱਪਰ। ਇਹੋ ਜਿਹੇ ਸਰਕਾਰਾਂ ਨੇ, ਇਹੋ ਜਿਹੇ ਲੀਡਰਾਂ ਨੇ।
ਸੁਣਦੇ ਹੀ ਸੁਣਿਆ ਸੁਣਿਆ ਸਾਰਾ ਕੁਝ ਸੁਣਿਆ।
ਇਹੋ ਜਿਹੇ ਲੀਡਰ ਨੇ ਕਿ ਤਿੰਨ ਸੌ ਸੱਤ ਦਾ ਮੇਰੀਆਂ ਭੈਣਾਂ ਦੇ ਪ- ਪਰਚਾ ਪਤਾ, ਲੋਕ ਉੱਠ ਖੜੇ, ਮੇਰੀਆਂ ਭੈਣਾਂ ਨੂੰ ਜੇਲ੍ਹ ਚ ਸੁੱਟਣ ਤੇ ਆ ਗਏ, ਸਮਗਲਰਾਂ ਨੂੰ ਨਸ਼ੇ
ਬੁੜੀਆਂ ਉੱਠ ਕੇ ਕਹਿ ਦਿੰਦੀਆਂ ਸਾਨੂੰ ਆਟਾ ਮਿਲ ਜਾ, ਸਾਨੂੰ ਹਜ਼ਾਰ ਰੁਪਿਆ, ਕੰਮ ਕਰੋ ਹਜ਼ਾਰ ਰੁਪਿਆ।
ਨਹੀਂ, ਜਿਹੜੀ ਜਿਹੜੀ ਤੁਹਾਨੂੰ ਮੈਂ ਗੱਲ ਦੱਸੀ ਆ ਵੀ ਜੇ ਸਾਡੇ ਨੌਜਵਾਨਾਂ ਨੂੰ ਸੱਠ ਹਜ਼ਾਰ ਵਾਲੀ ਨੌਕਰੀ ਮਿਲਦੀ ਹੋਵੇ, ਨੌਕਰੀ ਕੀ ਆ ਬੇਬੇ? ਨੌਕਰੀਆਂ ਤਾਂ ਤੁਹਾਡੇ ਨੌਜਵਾਨਾਂ ਦੀਆਂ ਬਾਹਰਲੇ ਸੂਬਿਆਂ ਨੂੰ ਦੇਈ ਜਾਂਦੇ ਨੇਗੇ।
ਜੇ ਸਾਡੇ ਪੁੱਤ ਜਿਉਂਦੇ ਹੋਣਗੇ, ਸਾਨੂੰ ਦਿਹਾੜੀ ਕਰਕੇ ਖਵਾ ਦੇਣਗੇ, ਅਸੀਂ ਆਟੇ ਦਾ
ਕੋਈ ਲੋੜ ਨਹੀਂ ਆਟੇ ਦਾਲ ਦੀ, ਕੋਈ ਹਜ਼ਾਰ ਰੁਪਏ ਦੀ ਲੋੜ ਨਹੀਂ। ਚਿੱਟਾ ਬੰਦ ਕਰੋ ਤੇ ਬਜ਼ੁਰਗਾਂ ਦਾ ਪੱਚੀ ਸੌ ਰੁਪਿਆ ਕਰੋ, ਹੋਰ ਕਾਸੇ ਦੀ ਲੋੜ ਨਹੀਂ।
ਤੇ ਇਹਦੀ ਗੱਲ ਸੁਣ ਲੈ, ਵਿਚਾਰੀ ਵਾਲੀ ਦੁਖੀ ਵੀ ਪੁੱਤ ਤਾਂ ਮੇਰਾ ਮੁੱਕ ਗਿਆ ਸੀ ਚਿੱਟੇ ਨਾਲ।
ਹਾਂ।
ਮੈਂ ਘਰੇ ਬੈਠੀ ਦੋ ਸਾਲ ਹੋ ਗਏ ਤੇ ਹੋਰ ਰੱਖੀ ਬੈਠਾ ਤੇ ਲੈ ਕੇ ਨਹੀਂ ਜਾਂਦਾ।
ਪ੍ਰਾਹੁਣਾ ਰੱਖੀ ਬੈਠਾ ਵਾ। ਕਿੱਥੋਂ ਵਿਆਹੀ ਸੀ ਕੁੜੀ?
ਢਿੱਲਵੀਂ ਵਿਆਹੀ ਸੀ ਬਾਈ।
ਢਿੱਲਵੀਂ ਵਿਆਹੀ ਸੀ। ਉਹ ਪ੍ਰਾਹੁਣਾ ਕੀ ਕਰਦਾ ਹੁਣ?
ਮੋਬਾਈਲਾਂ ਦੀ ਦੁਕਾਨ ਆ।
ਮੋਬਾਈਲਾਂ ਦੀ ਦੁਕਾਨ।
ਹਾਂ,
ਮੈਨੂੰ ਨੰਬਰ ਦੇਂਗੀ ਤਾਂ ਪ੍ਰਾਹੁਣੇ ਦਾ? ਨੰਬਰ ਦੇ ਮੈਨੂੰ।
ਨੰਬਰ ਦੇ ਦੇ।
ਜਾਂ ਇੱਥੇ ਨਿੱਕਾ ਸੀ।
ਤੇਰਾ ਲਾਈ ਬੈਠ, ਤੇਰਾ ਲਾ, ਇਹ ਲਾ ਲਾ ਬਈ।
ਨੰਬਰ ਯਾਦ ਹੀ ਬਾਈ ਕਹਿੰਦਾ ਮੈਂ ਲੈ ਕੇ ਨਹੀਂ ਜਾਂਦਾ, ਮੈਂ ਤਾਂ
ਲੱਖੇ ਕੋਲੇ ਵੀ ਗਏ ਸੀ, ਗਏ ਸੀ ਲੱਖੇ ਕੋਲੇ ਗਏ।
ਹਾਂ।
ਉਹਨੇ ਤਾਂ ਕਹੇ ਤਾਂ ਜੀ ਵਿਚਾਰੇ ਨੇ, ਕਹਿੰਦਾ ਵੀ ਲਫੈਟ
ਆਏ ਨਹੀਂ ਮੈਨੂੰ ਪਤਾ ਗੱਲ ਕੀ ਹੋਈ ਸੀ।
ਵੀ ਕੋਈ ਹਾਂ ਬਾਈ ਵਰਗੇ ਨਾਲ ਹੀ ਸੀਗੇ।
ਤੇ ਉਧਰ ਥੋੜੀ ਜਿਹੀ ਇਹਨਾਂ ਦੀ ਬਸ ਗੱਲਬਾਤ ਰਹਿ ਗਈ। ਉਹ ਕਹਿੰਦੇ ਵੀ ਕੁੜੀ ਦੀ ਮਾਂ ਆਵੇ ਨਾ, ਤੇ ਇਹ ਮਾਤਾ ਕਹਿੰਦੀ ਵੀ
ਨਹੀਂ ਬਾਈ, ਕਹਿੰਦਾ ਨਾ ਕੋਈ ਨਾ ਆਵੇ ਇਹਨਾਂ ਦਾ,
ਉੱਥੇ ਜਾ ਕੇ ਇਹਨਾਂ ਦੀ ਗੱਲਬਾਤ ਥੋੜੀ ਰਹਿ ਗਈ ਮੋੜ ਸੀਗਾ ਵਿੱਚ।
ਵੀ ਇਹ ਕਿਵੇਂ ਬਾਈ?
ਅਸੀਂ ਆਪਣਾ ਤੇ ਤੇਰਾ ਪਿੰਡ ਨਾ ਹੈ?
ਹਾਂ, ਮੇਰਾ
ਇੱਕ ਤਾਂ ਇੱਕ ਤਾਂ ਪੁਰਾਣਾ ਨੰਬਰ ਲਿਆ, ਇੱਕ ਆਪਾਂ ਸਪੈਸ਼ਲ ਦੁਬਾਰੇ ਫੇਰ ਚੱਲਾਂਗੇ, ਠੀਕ ਆ? ਆਹ ਤੁਹਾਡੇ ਪਿੰਡ ਦਾ
ਉਹ ਸੀ ਨਾਭੇ ਮੋੜ ਦਾ ਭਾਨਾ ਸਰਪੰਚ ਸੀ ਬਾਈ।
ਸਰਪੰਚ ਗਿਆ ਸੀ।
ਉਹਨੇ ਪਹਿਲਾਂ ਤਾਂ ਸਾਡੇ ਬੰਨੀ ਸੀਗਾ, ਜਦੋਂ ਉਹਦੀ ਦੁਕਾਨ 'ਚ ਬਹਿ ਕੇ ਚਾਹ ਪੀਂਦਾ ਸੀ, ਫਿਰ ਉਹਦੇ ਬੰਨੀ ਗੱਲ ਕਰੇ।
ਬੇਬੇ, ਇੱਕ ਧਿਆਨ ਨਾਲ ਗੱਲ ਸੁਣ, ਮੈਂ ਤੁਹਾਨੂੰ ਗੱਲ ਦੱਸਦਾ, ਮਾਤਾ ਮੇਰੀ ਧਿਆਨ ਨਾਲ ਗੱਲ ਸੁਣ। ਅਸੀਂ ਇੱਕ ਚੀਜ਼ ਨੂੰ ਹਾਜ਼ਰ ਨਾਜ਼ਰ ਰੱਖ ਕੇ ਗੱਲ ਕਰਦਾ, ਜਿਹੜਾ ਸਾਡਾ ਗਰੁੱਪ ਹੈ, ਸਾਡਾ ਗਰੁੱਪ ਹੈ। ਦੇਖੋ, ਅਸੀਂ ਇੱਕ ਚੀਜ਼ ਕਹਿੰਦੇ ਆ, ਸਾਨੂੰ ਸਾਰਿਆਂ ਦੀ ਸੁਣਨੀ ਪੈਂਦੀ ਹੈ। ਜਿਹੜਾ ਸਹੀ ਹੈ ਉਹ ਬੰਦਾ ਸਾਥ ਦਿੰਦਾ, ਜਿਹੜਾ ਸੱਚ ਹੈ। ਇਹ ਸਾਡੇ ਗਰੁੱਪ ਦੀ ਪਛਾਣ ਹੈ। ਸੁਣਨੀ ਸੁਣਨ ਤੋਂ ਬਿਨਾਂ ਕੋਈ ਮਸਲਾ ਹੱਲ ਨਹੀਂ ਹੁੰਦਾ। ਸਾਨੂੰ ਜੇ ਅਸੀਂ ਚਾਹੁੰਦੇ ਹਾਂ, ਜੇ ਤਾਂ ਅਸੀਂ ਤੋੜਨਾ ਘਰ ਤਾਂ ਅਸੀਂ ਮਿੰਟ 'ਚ ਤੋੜ ਸਕਦੇ ਹਾਂ, ਪਰ ਸਾਨੂੰ ਸੁਣ ਕੇ ਇੱਕ ਮਾੜੀਆਂ ਮਾੜੀਆਂ ਗੱਲਾਂ ਕਰਨੀਆਂ ਹੀ, ਉਹਨੂੰ ਆਹ ਗੱਲ ਉਹਨੂੰ ਐ ਐ ਕਹਿਣਾ ਹੀ ਪੈਂਦਾ। ਸਾਨੂੰ ਇਹ ਆ ਵੀ ਅਗਲਾ ਘਰ ਵਸੇ।
ਜਿਹੜੀ ਗੱਲ 'ਚ ਸੱਚ ਹੁੰਦਾ ਉਹ ਤੇ ਨਿਬੇੜਾ
ਨਾ, ਫਿਰ ਇਹਨਾਂ ਨੇ ਮੂੰਹ ਤੇ ਕਿਹਾ ਸੀ, ਕਹਿੰਦਾ ਮੈਂ ਰੱਖਦਾ ਨਹੀਂ, ਉਹ ਉਹ ਭੱਜ ਜੂਗੀ। ਤੇ ਫਿਰ ਇਹ ਕਹਿੰਦਾ ਜੇ ਛੱਡ ਗਏ ਨਾ ਤਾਂ ਕਿ ਮੈਂ ਕੁੜੀ ਨੂੰ ਕੁਝ ਲਿਆ ਕੇ ਦੇ, ਮੈਂ ਇਕੱਲੇ ਮੁੰਡੇ ਨੂੰ ਦਵਾਈ ਦਵਾਉਂਗਾ, ਫਿਰ ਅਸੀਂ ਮਰਵਾਉਣੀ ਥੋੜੇ ਸੀ ਕੁੜੀਆਂ।
ਮੈਨੂੰ ਦੁਬਾਰਾ ਨੰਬਰ ਦੇ ਸੀ, ਮੈਂ ਤਾਂ ਹਾਂ ਨੰਬਰ ਲਾ।
ਅਸੀਂ ਤਾਂ ਬਾਈ ਤੈਨੂੰ ਮਿਲਣਾ ਚਾਹੁੰਦੇ ਸੀਗੇ।
ਧੰਨਵਾਦ।
ਹਾਂ ਹਾਂ, ਤੇ- ਤੇਰੇ ਨਾਲ ਗੱਲ ਮੇਰੇ ਮੁੰਡੇ ਨੇ ਵੀਹ ਵਾਰੀ ਕਿਹਾ, ਆਓ ਹੁੰਦਾ ਮੇਰਾ ਮੁੰਡਾ ਉਹਦੇ ਨਾਲ ਗੱਲ
ਕਰੋ। ਆ ਦੋ ਮੰਗਾ। ਹਾਂ, ਕੋਈ ਮੇਰਾ ਮੁੰਡਾ ਨਹੀਂ ਖਾਂਦਾ, ਕੋਈ ਮੇਰਾ ਜਮਾਈ ਨਹੀਂ ਖਾਂਦਾ, ਆ ਨਗਰ ਚ ਆ ਸਾਡੇ।
ਕਿੱਡੀ ਤਕੜੀ ਸੋਚ ਹੈ ਬਜ਼ੁਰਗਾਂ ਦੀ।
ਆਉਂਦਾ ਆਉਂਦਾ ਪੁੱਤ, ਆਉਂਦਾ ਪੁੱਤ ਮਾਰ ਕੇ ਥੋੜੇ ਜਿਹੇ ਦਿਨ ਹੋ ਗਏ।
ਇਹਦਾ ਪੁੱਤ ਮਰ
ਮਾਮਾ ਦੇ ਪੁੱਤ ਮਰ ਗਿਆ ਚਾਹੀਦਾ। ਮੈਂ ਦੋ ਤਿੰਨ ਘਰਾਂ ਦਾ ਗੋਹਾ ਸੁੱਟ ਕੇ ਆ ਕੇ ਟਾਈਮ ਪਾਸ ਕਰ ਬਾਹਰ ਆਇਆ ਨਹੀਂ ਖਾਂਦੇ।
ਤਿੰਨ ਘਰਾਂ ਦਾ ਗੋਹਾ ਸੁੱਟ ਕੇ ਮਾਤਾ ਨਿਰਭਾ ਕਰਦੇ, ਦੋਨੇ ਨਸ਼ਾ ਖਾਂਦੇ ਨੇ। ਇਹ ਗੱਲ ਬੇਬੇ ਮੈਂ ਤੁਹਾਨੂੰ ਸਾਰੀ ਗੱਲ ਸ਼ੁਰੂ ਤੋਂ ਦੱਸ।
ਕੋਈ ਕਣਕ ਨਹੀਂ ਲੈਣੀ, ਕੋਈ ਆਟਾ ਨਹੀਂ ਲੈਣਾ, ਕੁਝ ਨਹੀਂ ਲੈਣਾ।
ਨਹੀਂ, ਕੋਈ ਨਾ ਬੇਬੇ, ਕਰਨ ਦੇ ਕੋਈ ਗੱਲ ਸੁਣਨ ਵਾਲਾ ਵੀ ਨਹੀਂ ਹੈਗਾ, ਇਹਦੀ ਮਾਂ ਦੀ। ਸੁਣਨ ਵਾਲਾ ਵੀ ਨਹੀਂ।
ਮੈਂ ਸੌਖੀ ਬਥੇਰੀ ਆ, ਸਾਡਾ ਕੋਈ ਨਸ਼ਾ ਨਹੀਂ ਕਰਦਾ, ਮੈਨੂੰ ਲੋਕਾਂ ਦਾ ਦੁੱਖ ਹੈ।
ਭਾਈ ਆਹ ਬੁੜੀ ਸਾਰਿਆਂ ਨੂੰ ਔਖੀ ਹੈ, ਆਹ ਬੁੜੀ ਸਾਰਿਆਂ ਨੂੰ, ਸਾਰੇ ਤਿੰਨ ਔਖੀ।
ਸਾਰਿਆਂ ਨੂੰ ਔਖੀ ਹੈ ਇਹ।
ਵੀਹ ਘਰਾਂ ਜੱਟਾਂ ਦਾ ਮੇਰੇ ਵਰਗੀ ਦਾ ਬਹੁਤ।
ਬੇਬੇ ਬੇਬੇ ਗੱਲ ਹੁਣ ਉਸ ਆਪਾਂ ਮੇਰੀ ਗੱਲ ਹੁਣ ਇੱਕ ਮਿੰਟ ਗੱਲ ਮੇਰੀ ਸੁਣ ਲੈ। ਮੈਂ ਪਹਿਲਾਂ ਵੀ ਗੱਲ ਬੋਲ ਕੇ ਹਟਿਆ। ਇਹ ਨਸ਼ਾ ਬੰਦ ਪਤਾ ਕਿਉਂ ਨਹੀਂ ਕਰਦੇ ਬੇਬੇ? ਨਸ਼ਾ ਬੰਦ ਇਸ ਕਰਕੇ ਨਹੀਂ ਕਰਦੇ ਕਿਉਂਕਿ ਕਮਾਈ ਬਹੁਤ ਹੁੰਦੀ ਹੈ। ਹੁਣ ਇੱਕ ਇੱਕ ਕਮਾਈ ਇਸ ਕਰਕੇ ਹੈ ਕਿਉਂਕਿ ਹੁਣ ਇੱਕ ਹੁਣ ਐਮਐਲਏ ਆ ਇੱਥੇ ਸੱਤਰ ਪਿੰਡ ਨੇ ਤੁਹਾਡੇ, ਡਾਂਗ ਜਾ ਕੇ ਇੱਕ ਐਮਐਲਏ ਖੜ ਜੇ। ਲੱਖੇ ਨੇ ਹੀ ਗੱਲ ਕਰੀ ਸੀਗੀ ਵੀ ਇੱਕ ਵਾਰੀ ਮਾੜਾ ਮੈਨੂੰ ਮੋੜ ਤੋਂ ਜਿਤਾ ਦਿਓ, ਮੈਂ ਨਸ਼ਾ ਬੰਦ ਕਰ ਦੂੰ। ਪਹਿਲਾਂ ਨਸ਼ੇ ਵਾਲੇ ਵਾਅਦਾ ਕਰਾਈ ਲੱਖੇ ਨੇ, ਅਸੀਂ ਇਹੀ ਵਾਅਦਾ ਕਰਾਈ।
ਮੇਰੇ ਵਰਗੀ
ਸਾਨੂੰ ਲੋਕਾਂ ਨੇ ਹਰਾਤਾ ਆ ਤੁਰਿਆ ਫਿਰਦਾ। ਬੇਬੇ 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 ਬੇਬੇ।
ਦਿੰਦੇ ਨੇ ਚਿੱਟਾ ਕਿਲੋ ਚੱਕੀ ਫਿਰਨ, ਉਹ ਨਹੀਂ ਕੋਈ ਕੁਝ।
ਹੁਣ ਮੇਰੇ ਤੇ ਇਹਨਾਂ ਨੇ ਦ- ਮੇਰੇ ਤੇ ਇਹਨਾਂ ਨੇ ਦਸ ਪਰਚੇ ਪਾਏ ਮੇਰੇ, ਤੁਸੀਂ ਸੁਣਨ ਵਾਲੀ ਗੱਲ ਆ।
ਓਏ ਸਾਡੇ ਪਿੰਡ ਤੋਂ ਭਾਈ ਵਧਾਤੀਆਂ ਸੀ ਰੱਖੀ ਦੀਆਂ ਥੋੜੀਆਂ ਜਿਹੀਆਂ ਘਟੀਆਂ।
ਧੰਨਵਾਦ ਬਾਪੂ। ਹੁਣ ਸੁਣੀ ਸੁਣੀ ਹੁਣ ਹੁਣ ਮੇਰੇ ਤੁਹਾਨੂੰ ਗੱਲ ਦੱਸਦਾ, ਚਲੋ ਗੱਲਾਂ ਛੱਡੋ। ਹੁਣ ਮੇਰੇ ਤੇ ਤੁਹਾਨੂੰ ਗੱਲ ਦੱਸਦਾ ਵੀ ਜਿਹੜਾ ਚਿੱਟਾ ਵੇਚਦੇ ਨੇਗੇ, ਜਿਹੜਾ ਨੌਜਵਾਨਾਂ ਦਾ ਪੈਸਾ ਠੱਗੀ ਜਾਂਦੇ ਨੇ, ਚਿੱਟਾ ਵੇਚਦੇ ਨੇ ਜਾਂ ਨੌਜਵਾਨਾਂ ਠੱਗ ਏਜੰਟ ਪੈਸਾ ਲੈ ਕੇ ਜਾਂਦੇ ਨੇ, ਉਹਨਾਂ ਦੇ ਉੱਪਰ ਕੋਈ ਪਰਚਾ ਨਹੀਂ ਇਹ ਪਾ ਰਹੇ।
ਮੇਰੇ ਦੇ ਉੱਪਰ ਮੇਰੇ ਭੈਣਾਂ ਤੇ ਮੇਰੇ ਭੈਣਾਂ ਦੇ ਦਸ ਸੱਤ ਪਰਚੇ ਪਾਤੇ ਇਹਨਾਂ ਨੇ ਤਿੰਨ ਸੌ ਸੱਤ ਦੇ।
ਉਹ ਕਿਹੜਾ ਕਾਮਯਾਬ ਹੈ? ਤੂੰ ਮੇਰੀ ਸੁਣ, ਜਿਹੜੇ ਵੇਚਦੇ ਆ, ਜਿਹੜਾ ਪੁੱਤ ਵੇਚਦੇ ਆ, ਉਹ ਕਿਹੜਾ ਕਾਮਯਾਬ ਹੈ? ਉਹ ਵੀ ਭੁੱਖੇ ਮਰਦੇ ਆ, ਤੇ ਜਿਹੜੇ ਨੂੰ ਦਿੰਦੇ ਆ ਉਹ ਵੀ ਮਰਦੇ ਆ।
ਹਾਂ, ਤੁਸੀਂ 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 ਇੱਕ ਚੀਜ਼ ਨੂੰ ਸਮਝੋ ਹਨਾ ਵੀ ਜਿਹੜੇ ਇਹ ਇਹ ਜਿਹੜੇ ਜਿਹੜੇ ਇੱਕ ਮਿੰਟ, ਜਿਹੜਾ ਜਿਹੜੇ ਦਿੱਲੀ ਤੋਂ ਨਸ਼ਾ ਲੈ ਕੇ ਆਉਂਦੇ ਨੇ, ਜਿਹੜੇ ਜਿਨ੍ਹਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕਰ ਰਹੇ, ਉਹਨਾਂ ਦੇ ਉੱਪਰ ਕੋਈ ਪਰਚਾ ਨਹੀਂ ਪਾ ਰਹੇ, ਉਹ ਮੇਰੀਆਂ ਭੈਣਾਂ ਦਾ ਕੋਈ ਕਸੂਰ ਨਹੀਂ ਬੇਬੇ। ਤਿੰਨ ਸੌ ਸੱਤ ਦਾ ਇਰਾਦਾ ਕਤਲ ਦਾ ਪਰਚਾ ਪਤਾ ਮੇਰੀਆਂ ਭੈਣਾਂ ਦੇ ਉੱਪਰ। ਇਹੋ ਜਿਹੇ ਸਰਕਾਰਾਂ ਨੇ, ਇਹੋ ਜਿਹੇ ਲੀਡਰਾਂ ਨੇ, ਹਾਂ, ਇਹੋ ਜਿਹੇ ਲੀਡਰ ਨੇ ਕਿ ਤਿੰਨ ਸੌ ਸੱਤ ਦਾ ਮੇਰੀਆਂ ਭੈਣਾਂ ਦੇ ਪ- ਪਰਚਾ ਪਤਾ, ਲੋਕ ਉੱਠ ਖੜੇ, ਮੇਰੀਆਂ ਭੈਣਾਂ ਨੂੰ ਜੇਲ੍ਹ 'ਚ ਸੁੱਟਣ ਤੇ ਆ ਗਏ, ਸਮਗਲਰਾਂ ਨੂੰ ਨਸ਼ੇ ਸੁੱਟਣ।
ਸੁਣਦੇ ਹੀ ਆ, ਸੁਣਿਆ ਸੁਣਿਆ ਸਾਰਾ ਕੁਝ ਸੁਣਦੇ ਹੀ ਆ। ਐਵੇਂ ਬੁੜੀਆਂ ਐਵੇਂ ਬੁੜੀਆਂ ਉੱਠ ਕੇ ਕਹਿ ਦਿੰਦੀਆਂ ਸਾਨੂੰ ਆਟਾ ਮਿਲ ਜਾ, ਸਾਨੂੰ ਹਜ਼ਾਰ ਰੁਪਿਆ, ਕੰਮ ਕਰੋ ਹਜ਼ਾਰ ਰੁਪਿਆ ਨਹੀਂ ਕੁਛ ਨਹੀਂ ਕਰਨਾ ਕਿਸੇ ਨੇ।
ਹਾਂ, ਨਹੀਂ, ਜਿਹੜੀ ਜਿਹੜੀ ਤੁਹਾਨੂੰ ਮੈਂ ਗੱਲ ਦੱਸੀ ਆ ਵੀ ਜੇ ਸਾਡੇ ਨੌਜਵਾਨਾਂ ਨੂੰ ਸੱਠ ਹਜ਼ਾਰ ਵਾਲੀ ਨੌਕਰੀ ਮਿਲਦੀ ਹੋਵੇ, ਨੌਕਰੀ ਕੀ ਆ ਬੇਬੇ?
ਹਾਂ ਹਾਂ,
ਨੌਕਰੀਆਂ ਤਾਂ ਤੁਹਾਡੇ ਨੌਜਵਾਨਾਂ ਦੀਆਂ ਬਾਹਰਲੇ ਸੂਬਿਆਂ ਨੂੰ ਦੇਈ ਜਾਂਦੇ ਨੇਗੇ।
ਜੇ ਸਾਡੇ ਪੁੱਤ ਜਿਉਂਦੇ ਹੋਣਗੇ, ਸਾਨੂੰ ਦਿਹਾੜੀ ਕਰਕੇ ਖਵਾ ਦੇਣਗੇ।
ਹਾਂ
ਅਸੀਂ ਆਟੇ ਦਾਲ ਸਰਕਾਰ ਤੋਂ ਲੈਣੇ ਹੀ ਨਹੀਂ, ਸਾਨੂੰ ਕੀ ਲੋੜ ਹੈ?
ਕੋਈ ਲੋੜ ਨਹੀਂ ਆਟੇ ਦਾਲ ਦੀ, ਕੋਈ ਹਜ਼ਾਰ ਰੁਪਏ ਦੀ ਲੋੜ ਨਹੀਂ। ਚਿੱਟਾ ਬੰਦ ਕਰੋ ਤੇ ਬਜ਼ੁਰਗਾਂ ਦਾ ਪੱਚੀ ਸੌ ਰੁਪਿਆ ਕਰੋ, ਹੋਰ ਕਾਸੇ ਦੀ ਲੋੜ ਨਹੀਂ।
ਆ ਹਾਂ
ਤੇ ਇਹਦੀ ਗੱਲ ਸੁਣ ਲਾ, ਵਿਚਾਰੀ ਵਾਲੀ ਦੁਖੀ ਆ।
ਹਾਂ
ਵੀ ਪੁੱਤ ਤਾਂ ਮੇਰਾ ਮੁੱਕ ਗਿਆ ਸੀ ਚਿੱਟੇ ਨਾਲ। ਮੇਰੀ ਧੀ ਘਰੇ ਬੈਠੀ ਦੋ ਸਾਲ ਹੋ ਗਏ ਤੇ ਹੋਰ ਰੱਖੀ ਬੈਠਾ ਤੇ ਲੈ ਕੇ ਨੀ ਜਾਂਦਾ।
ਚਿੱਟੇ ਨਾਲ ਪ੍ਰਾਹੁਣਾ ਰੱਖੀ ਬੈਠਾ ਹੋਰ। ਕਿੱਥੋਂ ਵਿਆਹੀ ਸੀ ਕੁੜੀ?
ਢਿੱਲਵੀਂ ਵਿਆਹੀ ਸੀ ਬਾਈ।
ਢਿੱਲਵੀਂ ਵਿਆਹੀ ਸੀ।
ਹਾਂ, ਮੋਬਾਈਲਾਂ ਦੀ ਦੁਕਾਨ ਆ ਬਾਈ।
ਉਹ ਪ੍ਰਾਹੁਣਾ ਕੀ ਕਰਦਾ ਹੁਣ? ਉਹ ਮਹਿਲਾ ਦੀ ਦੁਕਾਨ ਕਰ। ਮੈਨੂੰ ਨੰਬਰ ਦੇਂਗੀ ਤਾਂ ਪ੍ਰਾਹੁਣੇ ਦਾ ਨੰਬਰ ਦੇ ਮਤਲਬ ਦੇ।
ਹਾਂ, ਸੱਤ ਸਾਲ। ਹਾਂ, ਨੰਬਰ ਲੈ ਜਾਂ ਇੱਥੇ ਨਿੱਕਾ ਸੀ ਵੱਖਰਾ ਨਹੀਂ ਨਿੱਕਾ
ਤੇਰਾ ਤੇ ਲਾਈ ਬੱਟ, ਤੇਰਾ ਤੇ ਲਾ,
ਇੱਧਰ ਲਾ ਲਓ ਬਾਈ।
ਇਹਦੇ ਲਾ ਲਾ ਬਾਈ।
ਬਾਈ ਕਹਿੰਦਾ ਮੈਂ ਲੈ ਕੇ ਨਹੀਂ ਜਾਂਦਾ, ਮੈਂ ਤਾਂ ਉਹਨੂੰ ਰੱਖੂੰਗਾ ਕਹਿੰਦਾ।
ਮੁੰਡੇ ਨੂੰ ਲੱਖੇ ਕੋਲੇ ਵੀ ਗਏ ਸੀ, ਗਏ ਸੀ ਲੱਖੇ ਕੋਲੇ ਗਏ ਸੀ।
ਹਾਂ ਹਾਂ
ਉਹਨੇ ਤਾਂ ਕਹੇ ਤਾਂ ਜੀ ਵਿਚਾਰੇ ਨੇ, ਕਹਿੰਦਾ ਵੀ ਲਫੈਟਰ
ਹਾਂ, ਵੀ ਆਏ ਨਹੀਂ ਮੈਨੂੰ
ਬਾਈ ਮੋੜ ਗਿਆ
ਬੰਦੇ ਦਾ
ਪਤਾ ਗੱਲ ਕੀ ਹੋਈ ਸੀ।
ਹੈ
ਸੀਗਾ ਨਾਲ, ਮੋੜ ਗਿਆ ਸੀਗਾ ਨਾਲ, ਮੈਂ
ਵੀ ਕੋਈ ਹਾਂ ਬਾਈ
ਹਾਂ
ਵੀ ਨਾਲ ਸੀਗਾ।
ਵਰਗੇ ਨਾਲ ਹੀ ਸੀਗੇ।
ਹਾਂ
ਤੇ ਉਧਰ ਥੋੜੀ ਜਿਹੀ ਇਹਨਾਂ ਦੀ ਬਸ ਗੱਲਬਾਤ ਰਹਿ ਗਈ। ਉਹ ਕਹਿੰਦੇ ਵੀ ਕੁੜੀ ਦੀ ਮਾਂ ਆਵੇ ਨਾ, ਤੇ ਇਹ ਮਾਤਾ ਕਹਿੰਦੀ ਵੀ ਮੈਂ ਤਾਂ ਭਾਈ ਜਾਇਆ
ਹਾਂ
ਨਹੀਂ ਬਾਈ, ਕਹਿੰਦਾ ਕੋਈ ਨਾ ਆਵੇ ਇਹਨਾਂ ਦਾ, ਅਸੀਂ ਕੁੜੀ ਨੂੰ ਜਾਣ ਨਹੀਂ ਦਿੰਦੇ।
ਕਰੂ ਕੁੜੀ ਕੋਲੇ। ਉੱਥੇ ਜਾ ਕੇ ਇਹਨਾਂ ਦੀ ਗੱਲਬਾਤ ਥੋੜੀ ਰਹਿ ਗਈ,
ਵੀ ਇਹ ਕਿਵੇਂ ਬਾਈ?
ਬੇਬੇ, ਅਸੀਂ ਆਪਣਾ ਤੇ ਤੇਰਾ ਪਿੰਡ ਨਾ ਹੈ,
ਮੋੜ ਸੀਗਾ ਵਿੱਚ ਉਹਦੇ, ਦੁਕਾਨ ਤੇ।
ਲੱਖਾ
ਹਾਂ, ਮੇਰਾ ਪਿੰਡੀ ਆ
ਇੱਕ ਤਾਂ
ਤਾਂ ਹੈ ਹੀ ਨਹੀਂ ਸੀ।
ਉਹ।
ਇੱਕ ਤਾਂ ਪੁਰਾਣਾ ਨੰਬਰ ਲਿਆ, ਇੱਕ ਆਪਾਂ ਸਪੈਸ਼ਲ ਦੁਬਾਰੇ ਫੇਰ ਚੱਲਾਂਗੇ, ਠੀਕ ਆ?
ਨਾ ਨਾ ਚੱਲਾਂਗੇ,
ਆਹ ਤੁਹਾਡੇ ਪਿੰਡ ਦਾ ਮੁੰਡਾ ਇਹਨਾਂ ਦਾ।
ਉਹ ਸੀ ਨਾਭੇ ਮੋੜ ਦਾ ਭਾਨਾ ਸਰਪੰਚ ਸੀ ਬਾਈ। ਉਹ ਉਹਨੇ ਪਹਿਲਾਂ ਤਾਂ ਸਾਡੇ ਬੰਨੀ ਸੀਗਾ, ਜਦੋਂ ਉਹਦੀ ਦੁਕਾਨ 'ਚ ਬਹਿ ਕੇ ਚਾਹ ਪੀਂਦਾ ਸੀ, ਫਿਰ ਉਹਦੇ ਬੰਨੀ ਗੱਲ ਕਰੇ ਹਨਾ।
ਸਰਪੰਚ ਗਿਆ ਸੀ ਨਾਲ।
ਬੇਬੇ, ਇੱਕ ਧਿਆਨ ਨਾਲ ਗੱਲ ਸੁਣ ਲੈ, ਮੈਂ ਤੁਹਾਨੂੰ ਗੱਲ ਦੱਸਦਾ, ਮਾਤਾ ਮੇਰੀ ਧਿਆਨ ਨਾਲ ਗੱਲ ਸੁਣ।
ਹਾਂ ਹਾਂ
ਅਸੀਂ ਇੱਕ ਚੀਜ਼ ਨੂੰ ਹਾਜ਼ਰ ਨਾਜ਼ਰ ਰੱਖ ਕੇ ਗੱਲ ਕਰਦਾ, ਜਿਹੜਾ ਸਾਡਾ ਗਰੁੱਪ ਹੈ, ਸਾਡਾ ਗਰੁੱਪ ਹੈ।
ਹੂੰ ਹੂੰ
ਦੇਖੋ, ਅਸੀਂ ਇੱਕ ਚੀਜ਼ ਕਹਿੰਦੇ ਆ, ਸਾਨੂੰ ਸਾਰਿਆਂ ਦੀ ਸੁਣਨੀ ਪੈਂਦੀ ਹੈ। ਜਿਹੜਾ ਸਹੀ ਆ ਉਹ ਬੰਦਾ ਸਾਥ ਦੇਵਾਂਗੇ, ਜਿਹੜਾ ਸੱਚ ਹੈ।
ਹੂੰ
ਇਹ ਸਾਡੇ ਗਰੁੱਪ ਦੀ ਪਹਿਚਾਣ ਹੈ।
ਹੂੰ ਹੂੰ
ਸੁਣਨੀ ਸੁਣਨ ਤੋਂ ਬਿਨਾਂ ਕੋਈ ਮਸਲਾ ਹੱਲ ਨਹੀਂ ਹੁੰਦਾ।
ਹੂੰ
ਸਾਨੂੰ ਜੇ ਅਸੀਂ ਚਾਹੁੰਦੇ ਹਾਂ, ਜੇ ਤਾਂ ਅਸੀਂ ਤੋੜਨਾ ਘਰ ਤਾਂ ਅਸੀਂ ਮਿੰਟ 'ਚ ਤੋੜ ਸਕਦੇ ਹਾਂ, ਪਰ ਸਾਨੂੰ ਸੁਣ ਕੇ ਇੱਕ ਮਾੜੀਆਂ ਮਾੜੀਆਂ ਗੱਲਾਂ ਕਰਨੀਆਂ ਹੀ, ਉਹਨੂੰ ਆਹ ਗੱਲ ਉਹਨੂੰ ਐ ਐ ਕਹਿਣਾ ਹੀ ਪੈਂਦਾ।
ਹੂੰ
ਸਾਨੂੰ ਇਹ ਵੀ ਅਗਲਾ ਘਰ ਵਸੇ।
ਜਿਹੜੀ ਗੱਲ 'ਚ ਸੱਚ ਹੁੰਦਾ ਉਹ ਤੇ ਨਿਬੇੜਾ ਹੋ ਜਾਂਦਾ।
ਹਾਂ ਨਾ, ਫਿਰ ਇਹਨਾਂ ਨੇ ਮੂੰਹ ਤੇ ਕਿਹਾ ਸੀ, ਕਹਿੰਦਾ ਮੈਂ ਰੱਖਦਾ ਨਹੀਂ, ਉਹ ਉਹ ਭੱਜ ਜੂਗੀ।
ਹਾਂ
ਤੇ ਫਿਰ ਇਹ ਕਹਿੰਦਾ ਜੇ ਛੱਡ ਗਏ ਨਾ ਤਾਂ ਕਿ ਮੈਂ ਕੁੜੀ ਨੂੰ ਕੁਛ ਲਿਆ ਕੇ ਦੇ, ਮੈਂ ਇਕੱਲੇ ਮੁੰਡੇ ਨੂੰ ਦਵਾਈ ਦਵਾਉਂਗਾ।
ਹਾਂ,
ਫਿਰ ਅਸੀਂ ਮਰਵਾਉਣੀ ਥੋੜੇ ਸੀ ਕੁੜੀ ਐ ਛੱਡਾਂਗੇ।
ਮੈਨੂੰ ਦੁਬਾਰਾ ਨੰਬਰ ਦੇ ਸੀ, ਮੈਂ ਚਾਹੀਦਾ ਆ ਨੰਬਰ ਲੈ ਲਾ, ਠੀਕ ਹੈ।
ਹਾਂ, ਅਸੀਂ ਤਾਂ ਬਾਈ ਤੈਨੂੰ ਮਿਲਣਾ ਚਾਹੁੰਦੇ ਸੀਗੇ।
ਧੰਨਵਾਦ, ਠੀਕ ਠੀਕ ਹੈ।
ਹਾਂ ਹਾਂ, ਤੇ ਤੇਰੇ ਨਾਲ ਗੱਲ ਮੇਰੇ ਮੁੰਡੇ ਨੇ ਵੀਹ ਵਾਰੀ ਕਿਹਾ, ਆਓ ਆਉਂਦਾ ਮੇਰਾ ਮੁੰਡਾ ਵੀ ਉਹਦੇ ਨਾਲ ਗੱਲ ਕਰਨੀ ਆ।
ਆ ਆ ਕਰੀ। ਹਾਂ।